ਹੰਝੂਆਂ ਦੀ ਛਬੀਲ। ਯਾਦ ਤੇਰੀ ਦੇ ਤਪਦੇ ਰਾਹੀਂ ਮੈਂ ਹੰਝੂਆਂ ਦੀ ਛਬੀਲ ਲਾਈ। ਮੈਂ ਜ਼ਿੰਦਗੀ ਦੇ ਧੁਆਖੇ ਹੋਠਾਂ ਨੂੰ ਰੋਜ਼ ਗ਼ਮ ਦੀ ਗਲੋਂ ਪਿਆਈ। ਮੇਰੇ ਗੀਤਾਂ ਦਾ ਹੰਸ ਜ਼ਖ਼ਮੀ ਮੈਂ ਸੋਚਦੀ ਹਾਂ ਕਿ ਮਰ ਜਾਏਗਾ, ਜੇ ਜੁਦਾਈ ਵਸਲ ਦੇ ਮੋਤੀ ਅੱਜ ਆਪ ਹੱਥੀਂ ਨਾ ਲੈ ਕੇ ਆਈ। ਵਰ ਰਹੀ ਆਂ ਬਦਲੋਟੀਆਂ 'ਤੇ ਹਾਂ ਚਾਤ੍ਰਿਕ ਨੂੰ ਗਿਲਾ ਨਹੀਂ ਕੋਈ, ਇਹ ਉਸਦੀ ਆਪਣੀ ਹੈ ਬਦਨਸੀਬੀ ਕਿ ਜੀਭ ਉਹਦੀ ਰਹੀ ਤਿਹਾਈ। ਨਿੰਮੜੀ ਦੇ ਕਸੈਲੇ ਫੁੱਲਾਂ ਦੇ ਵਿੱਚ ਵੀ ਸੱਜਣਾ ਵੇ ਸ਼ਹਿਦ ਹੁੰਦੈ, ਕਸਮ ਹੈ ਤੈਨੂੰ ਤੂੰ ਮੁੜ ਨਾ ਆਖੀਂ ਵੇ ਭੌਰਿਆਂ ਨੂੰ ਕਦੇ ਸ਼ੁਦਾਈ। ਯਾਦ ਤੇਰੀ ਦੇ ਤਪਦੇ ਰਾਹੀਂ ਨਾ ਹਰ ਕਦਮ 'ਤੇ ਉਜਾੜ ਖੋਲ੍ਹੇ, ਬੇਚੈਨ ਹੋਏ ਜਿਹੇ ਉੱਡਦੇ ਫਿਰਦੇ ਨੇ ਜਾਂ ਉਮੀਦਾਂ ਦੇ ਵਾ ਵਰੋਲੇ। ਇਹਨਾਂ ਰਾਹਾਂ ਤੋਂ ਗੁਜ਼ਰ ਜਾਂਦੀ ਹੈ ਰੋਜ਼ ਪੁੰਨੂੰ ਨੂੰ ਰੋਂਦੀ ਕੋਈ, ਕਦੇ-ਕਦੇ ਜਾਂ ਗੁਜ਼ਰ ਨੇ ਜਾਂਦੇ ਵੇ ਖੇੜੇ ਹੀਰਾਂ ਦੇ ਲੈ ਕੇ ਡੋਲੇ। ਜਾਂ ਇਹਨਾਂ ਰਾਹਾਂ ਦੇ ਮੀਲ ਪੱਥਰਾਂ 'ਤੇ ਰੋਜ਼ ਬਿਰਹੋਂ ਦੇ ਬਾਜ਼ ਬੈਠਣ, ਜਾਂ ਮਾਸ ਖੋਰੀ ਕੋਈ ਡਾਰ ਗਿੱਧਾਂ ਦੀ ਹੱਡੋਂ ਰੋੜੀ ਪਈ ਟੋਟੋਲੇ। ਇੱਕ ਸਮਾਂ ਸੀ ਮੈਂ ਸਮਝਦੀ ਸਾਂ ਪ੍ਰੀਤ ਅਗਨੀ ਦਾ ਘੁੰਡ ਤੈਨੂੰ, ਪਰ ਇੱਕ ਸਮਾਂ ਹੈ ਤੂੰ ਬੁਝ ਗਿਆ ਏਂ ਵੇ ਵਾਂਗ ਧੁਖਦੇ ਵਿਆਰੀ ਕੋਲੇ। ਯਾਦ ਤੇਰੀ ਦੇ ਤਪਦੇ ਰਾਹੀਂ ਵੇ ਹੋਰ ਮੈਥੋਂ ਨਾ ਟੁਰਿਆ ਜਾਏ, ਕੌਣ ਥੋਰਾਂ ਨੂੰ ਸਮਝ ਕਲੀਆਂ ਵੇ ਜਾਣ ਬੁੱਝ ਕੇ ਗਲੇ ਲਗਾਏ। ਸੜੈਂਦ ਲੱਦੀ ਹਵਾ ਸਮੇਂ ਦੀ 'ਚ ਕੌਣ ਖੁਸ਼ੀਆਂ ਦਾ ਇਤਰ ਛਿੜਕੇ, ਕੌਣ ਗਿਰਝਾਂ ਥਾਂ ਹਸਰਤਾਂ ਦੇ ਵੇ ਧੁੰਦਲੇ ਅਰਸ਼ੀਂ ਹੁੰਮਾਂ ਉਡਾਏ। ਕੌਣ ਇਸ਼ਕੇ ਦੀ ਖੂਨੀ ਮਿੱਟੀ 'ਚ ਸੁਪਨਿਆਂ ਦੇ ਵੀ ਬੀਜ ਬੀਜੇ, ਕੌਣ ਦਿਲ ਦੀ ਵੀਰਾਨ ਧਰਤੀ 'ਤੇ ਰੁੱਖ ਮੰਦਾਰੀ ਦੀ ਕਲਮ ਲਾਏ। ਕੌਣ ਜ਼ਖ਼ਮਾਂ 'ਚੋਂ ਪੀਕ ਸਿੰਮਦੀ ਤੇ ਧੂੜੇ ਹੱਥੀਂ ਵੇ ਆਪ ਮਿਰਚਾਂ, ਕੌਣ ਜ਼ੁਲਫ਼ਾਂ ਦੇ ਮਹਿਕੇ ਲੱਛਿਆਂ 'ਚ ਹੰਝੂ ਰਾਵਾਂ ਦੀ ਖੇਲ ਮਿਲਾਏ। ਯਾਦ ਤੇਰੀ ਦੇ ਤਪਦੇ ਰਾਹੀਂ ਮੈਂ ਔਸਿਆਂ ਵਾਹ-ਵਾਹ ਉਮਰ ਗਾਲੀ, ਇੱਕ ਮੇਲ ਤੇਰੇ ਦੀ ਮੈਲੀ ਖਿੰਦੜੀ ਵੇ ਘੋਲ ਕੱਲਰ ਮੈਂ ਨਿੱਤ ਹੰਘਾਲੀ। ਨਿੱਤ ਉਡੀਕਾਂ ਦੀ ਅੱਗ ਪੀ-ਪੀ ਕੇ ਦਿਲ ਦਾ ਪਿੱਤਾ ਮੈਂ ਸਾੜ ਲਿੱਤਾ, ਮੈਂ ਆਪ ਆਪਣੀ ਖ਼ੁਸ਼ੀ ਦੇ ਚੰਬੇ ਦੀ ਛਾਂਗ ਸੁੱਟੀ ਹੈ ਡਾਲੀ-ਡਾਲੀ। ਤੇਲ ਹੁੰਦਿਆਂ ਵੀ ਮੇਰੀ ਮਹਿਫ਼ਿਲ ਦੇ ਸਾਰੇ ਦੀਵੇ ਕਿਉਂ ਬੁਝ ਗਏ ਨੇ, ਪਤਾ ਨੀ ਮਾਲੀ ਤੋਂ ਹਰ ਲਗਰ ਨੂੰ ਕਿਉਂ ਸੋਹਣਾ ਲੱਗਦਾ ਹੈ ਅੱਜ ਅਯਾਲੀ। ਠਹਿਰ ਮੌਤੇ ਨੀ ਲੈ ਜਾ ਮੈਨੂੰ, ਨਿਰਾਸ਼ ਹੋ ਕੇ ਕਿਉਂ ਮੁੜ ਚੱਲੀ ਐਂ, ਖਾਲੀ ਮੋੜਨ ਨੂੰ ਜੀਅ ਨੀ ਕਰਦਾ, ਹੁਣ ਦਰ 'ਤੇ ਆਇਆ ਕੋਈ ਸਵਾਲੀ।